ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕਹਿੰਦੇ ਨੇ ਕਿ ਵਕੀਲ ਕਿਸੇ ਵੀ ਕੌਮ, ਕਿਸੇ ਵੀ ਦੇਸ਼ ਦਾ ਇੱਕ ਥਿੰਕ ਟੈਂਕ ਹੁੰਦੇ ਨੇ, ਤੇ ਜਿਸ ਤਰ੍ਹਾਂ ਵਕੀਲ ਸੋਚਦੇ ਨੇ ਉਹਨਾਂ ਚੀਜ਼ਾਂ ਨੂੰ ਉਹ ਅਮਲੀ ਜਾਮਾ ਵੀ ਪਹਿਨਾਉਂਦੇ ਆ। ਜੇ ਅਸੀਂ ਦੇਖੀਏ ਇੰਡੀਆ ਵੱਲ ਵੀ, ਤੇ ਇੰਡੀਆ ਨੂੰ ਆਜ਼ਾਦ ਕਰਾਉਣ ਦੇ ਵਿੱਚ ਵੀ ਵਕੀਲਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਸੀ ਕਿਸੇ ਸਮੇਂ, ਕਿਉਂਕਿ ਸਾਡੇ ਪੋਲੀਟੀਸ਼ੀਅਨ ਬਹੁਤ ਸਾਰੇ ਵਕੀਲ ਸਨ। ਤੇ ਇਸ ਵੇਲੇ ਕੈਨੇਡਾ ਦੇ ਵਿੱਚ ਵੀ ਮੈਨੂੰ ਐਸੇ ਹੀ ਵਕੀਲ ਸਰਦਾਰ ਹਰਜੀਤ ਸਿੰਘ ਜੀ ਮਿਲੇ ਨੇ। ਤੇ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲੇ ਤੇ ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹਾਂਗਾ ਕਿ ਖਾਲਿਸਤਾਨ ਦੇ ਸਬੰਧ ਵਿੱਚ ਤੁਹਾਡਾ ਕੀ ਨਜ਼ਰੀਆ ਹੈ?
ਅਸੀਂ ਜ਼ਰੂਰ ਇਸ ਖਾਲਿਸਤਾਨ ਦੇ ਹੱਕ ਦੇ ਵਿੱਚ ਆ। ਇਹ ਇੱਕ ਨੈਸੈਸਿਟੀ ਆ ਸਿੱਖ ਕੌਮ ਨੂੰ, not only ਸਿੱਖ ਕੌਮ ਨੂੰ ਪਰ ਪੰਜਾਬ ਨੂੰ, ਪੰਜਾਬ ਬਚਾਉਣ ਨੂੰ, ਸਮੂਹ ਪੰਜਾਬ ਨੂੰ ਬਚਾਉਣ ਨੂੰ, ਕਿਉਂਕਿ ਜਿਸ ਢੰਗ ਤਰੀਕੇ ਨਾਲ ਸਾਨੂੰ ਉੱਨੀ ਸੌ ਸੰਤਾਲੀ ਤੋਂ ਹੁਣ ਤੱਕ ਵਾਅਦੇ ਤੋੜੇ ਗਏ ਸਾਡੇ ਨਾਲ, ਤਾਂ ਸਾਡਾ ਮਿਸਯੂਜ਼ ਹੋਇਆ, ਤਾਂ ਸਾਨੂੰ ਕਤਲ ਕੀਤਾ ਗਿਆ, ਉਹ ਹੁਣ ਸਾਨੂੰ ਖਤਮ ਕਰਨਾ ਪੈਣਾ।
ਹੂੰ ਹੂੰ
ਤਾਂ ਉਹਦਾ ਇੱਕੋ ਹੀ ਹੱਲ ਆ। ਆਪਾਂ ਸਾਰਾ ਕੁਝ ਟਰਾਈ ਕੀਤਾ, ਆਪਾਂ ਘਰ ਦੇ ਵਿੱਚ ਰਹਿ ਕੇ ਵੀ ਦੇਖਿਆ, ਅਸੀਂ ਹੁਣ ਇੱਥੇ ਬਾਹਰ ਵੀ ਆਏ ਘਰੋਂ, ਉਹ ਵੀ ਨਹੀਂ ਸਾਨੂੰ ਚੰਗਾ ਬਾਹਲਾ ਲੱਗਦਾ।
ਹੂੰ ਹੂੰ ਹੂੰ
ਸੋ ਸਾਨੂੰ ਆਪਣਾ ਘਰ ਚਾਹੀਦਾ, ਤਾਂ ਤਾਂ ਹੀ ਅਸੀਂ ਖਾਲਿਸਤਾਨ ਦੇ ਹੱਕ ਦੇ ਵਿੱਚ ਆ। ਇੱਕ ਇੱਕ ਸੋਚ ਕੇ ਵੀ ਇੰਟਰਨੈਸ਼ਨਲ ਲੈਵਲ ਤੇ ਵੀ ਹਰ ਮਨੁੱਖ ਨੂੰ ਅਧਿਕਾਰ ਆ ਵੀ ਆਜ਼ਾਦ ਰਹਿਣਾ।
ਸਿੰਘ ਸਾਹਿਬ, ਤੁਸੀਂ ਇਹ ਗੱਲ ਠੀਕ ਕਹੀ ਹੈ, ਮੈਂ ਤੁਹਾਡੀ ਗੱਲ ਦੇ ਨਾਲ ਸਹਿਮਤ ਵੀ ਹਾਂ, ਪਰ ਮੈਨੂੰ ਇੱਕ ਚੀਜ਼ ਇਹ ਦੱਸੋ ਕਿ ਪੰਜਾਬ ਦੇ ਵਿੱਚ ਅੱਜ ਜੇ ਅਸੀਂ ਪੰਜਾਬ ਨੂੰ ਇਹ ਲਾ ਲਈਏ, ਤੇ ਮੈਂ ਗਲਤ ਹੋ ਸਕਦਾ, ਤੁਸੀਂ ਠੀਕ ਕਰਨ ਦਾ ਵੀ ਪੂਰਾ ਅਧਿਕਾਰ ਰੱਖਦੇ ਹੋ, ਤਿੰਨ ਗਰੁੱਪਾਂ ਦੇ ਵਿੱਚ ਪੰਜਾਬ ਵੰਡਿਆ ਗਿਆ ਹੈ।
ਠੀਕ ਆ।
ਉਹਨਾਂ ਦੇ ਵਿੱਚੋਂ ਇੱਕ ਗਰੁੱਪ ਆ ਗਿਆ ਜਿਸ ਨੂੰ ਅਸੀਂ ਬਾਣੀਏ, ਭਾਪੇ, ਦੁਕਾਨਦਾਰ, ਉਹ ਗਰੁੱਪ ਕਹਿ ਲਈਏ।
ਹੂੰ
ਦੂਸਰਾ ਗਰੁੱਪ ਆ ਗਿਆ ਸਾਡਾ ਜਿਹਨੂੰ ਅਸੀਂ ਜੱਟ ਕਹਿ ਲਈਏ, ਤੇ ਤੀਸਰਾ ਗਰੁੱਪ ਆ ਗਿਆ ਜਿਹੜੇ ਉਸ ਤੋਂ ਬਾਅਦ ਹੇਠਾਂ ਜਿਨ੍ਹਾਂ ਨੂੰ ਅਸੀਂ ਅੰਬੇਦਕਰਵਾਦੀ ਕਹਿ ਲਈਏ, ਜਿਹਦੇ ਵਿੱਚ ਮਜ਼੍ਹਬੀ ਸਿੱਖ ਆ ਗਏ ਜਾਂ ਹੋਰ ਸਾਰੇ ਆ ਗਏ।
ਆਹੋ ਠੀਕ ਆ। ਹੂੰ
ਹੁਣ ਇਹਨਾਂ ਤਿੰਨਾਂ ਗਰੁੱਪਾਂ ਦੇ ਵਿੱਚੋਂ ਦੇਖ ਲਈਏ ਤਾਂ ਮੈਨੂੰ ਲੱਗਦਾ ਹੈ ਕਿ ਜਿਹੜੇ ਦੂਸਰਾ ਪਹਿਲਾ ਗਰੁੱਪ ਮੈਂ ਕਿਹਾ ਬਾਣੀਆਂ ਦਾ, ਉਹ ਵੀ ਇਹਦੇ ਨਾਲ ਕਿਤੇ ਖੜਦਾ ਨਹੀਂ ਦਿਸਦਾ।
ਹੂੰ ਹੂੰ
ਦੂਸਰੇ ਗਰੁੱਪ ਜੇ ਅਸੀਂ ਜੱਟ ਗਰੁੱਪ ਦੀ ਗੱਲ ਕਰ ਲਈਏ ਤੇ ਉਹ ਜ਼ਿਆਦਾ ਵਿਦੇਸ਼ਾਂ 'ਚ ਆ ਗਏ ਆ, ਉੱਥੇ ਉਹਨਾਂ ਦੇ ਬੱਚੇ ਹੀ ਨਹੀਂ ਰਹੇ, ਆਲਮੋਸਟਲੀ ਘਰ ਖਾਲੀ ਹੈ, ਕਿਤੇ ਕੋਈ ਬਜ਼ੁਰਗ ਹੈ।
ਹੂੰ ਹੂੰ
ਜਿਹੜਾ ਤੀਸਰਾ ਗਰੁੱਪ ਆਇਆ ਹੈ ਉਹਨਾਂ ਦੀ ਹੁਣ ਕੰਡੀਸ਼ਨ ਇਹ ਹੋ ਗਈ ਹੈ ਕਿ ਅੰਬੇਦਕਰ ਵਾਲਾ ਤੇ ਉਹ ਮੂਰਤੀਆਂ ਵਾਲਾ, ਤੇ ਜਦੋਂ ਤੋਂ ਇਹ ਚੀਜ਼ਾਂ ਚੱਲੀਆਂ ਨੇ ਉਹ ਗਰੁੱਪ ਦਾ ਵੀ ਨਜ਼ਰੀਆ ਬਦਲਿਆ। ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ, ਸਹੀ ਤਸਵੀਰ ਕੀ ਹੈ? ਇਹ ਮੇਰਾ ਸਿਰਫ ਇੱਕ ਅਸੀਂ ਕਹਿ ਲਈਏ ਕਿ ਬਾਹਰਲਾ ਜਿਹੜਾ ਬਾਇਸ ਹੈ, ਮੈਂ ਇਹਨੂੰ ਰਿਐਲਿਟੀ ਵੀ ਨਹੀਂ ਕਹਿੰਦਾ।
ਦੇਖੋ ਜਿਹੜੀ ਗੱਲ ਆ ਨਾ, ਪਹਿਲੀ ਗੱਲ ਜੇ ਆਪਾਂ ਗੁਰੂ ਸਾਹਿਬ ਦੇ ਬਚਨ ਤੇ ਨਹੀਂ ਆਉਂਦੇ ਤੇ ਆਪਾਂ ਜਾਤਾਂ ਪਾਤਾਂ 'ਚ ਪੈਂਦੇ ਆ ਹਨਾ, ਅਸੀਂ ਵੀ ਪੈਂਦੇ ਆ, ਅਸੀਂ ਵੀ ਗੱਲਾਂ ਕਰਦੇ, ਸਾਡੇ ਫਰੈਂਡ ਕੁਛ ਜਾਤ ਤੇ, ਅਸੀਂ ਮਖੌਲ ਕਰੀਦਾ ਉਹਨਾਂ ਨਾਲ, ਤਾਂ ਅਸੀਂ ਜੱਟ ਜਾਤ ਤੋਂ, ਸਾਡੇ ਨਾਲ ਵੀ ਮਖੌਲ ਕਰ ਦਿੰਦੇ ਹਨਾ ਤੇ ਤੁਸੀਂ ਜੱਟ ਲੋਕ ਇਦਾਂ ਦੇ, ਤੁਸੀਂ ਇਦਾਂ ਦੇ ਹਨਾ।
ਹੂੰ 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 ਹੂੰ
ਪਹਿਲੀ ਗੱਲ ਸਭ ਮਾਨਸ ਕੀ ਜਾਤ ਸਭ ਏਕੇ ਪਛਾਣੇ।
ਹੂੰ
ਸੋ ਲਾਈਕ ਉਹ ਗੱਲ ਸਾਨੂੰ ਪਹਿਲਾਂ ਗੁਰੂ ਸਾਹਿਬ ਦੀ, ਜੇ ਆਪਾਂ ਗੁਰੂ ਸਾਹਿਬ ਦੇ ਬਚਨ ਤੇ ਨਹੀਂ ਤੁਰਨਾ, ਹੁਣ ਮੈਂ ਵੀ ਮੋਨਾ ਘੋਨਾ ਤੁਹਾਡੇ ਸਾਹਮਣੇ ਬੈਠਾ, ਪਰ ਮੈਂ ਤੁਰਿਆ ਉਸ ਰਸਤੇ ਤੇ ਹਨਾ।
ਹੂੰ ਹੂੰ ਹੂੰ।
ਪਰ ਪਹਿਲੀ ਗੱਲ ਆਪਾਂ ਇਹ ਨਾ ਵੰਡੀਏ ਲੋਕਾਂ ਨੂੰ ਵੀ ਇਹ ਅੰਬੇਦਕਰੀ ਆ ਜਾਂ ਇਹ ਕਹਿ ਦੋ ਵੀ ਲਾਈਕ ਦੁਕਾਨਦਾਰ ਜਾਂ ਪਾਪੇ ਲੋਕ ਜਾਂ ਜੱਟ।
ਸਿੰਘ ਸਾਹਿਬ, ਤੁਸੀਂ ਕਿਹਾ ਇਹ ਨਾ ਵੰਡੀਏ, ਕੌਣ ਵੰਡ ਰਿਹਾ ਹੈ?
ਅਸੀਂ ਵੰਡਦੇ, ਅਸੀਂ ਆਪ ਕਰਦੇ ਹਾਂ, ਸਾਡੀ ਕਮਿਊਨਿਟੀ।
ਤੁਹਾਡੇ ਉਹਨਾਂ ਲੋਕਾਂ ਦੇ ਜੋ ਤੁਸੀਂ ਸੁਣੇ ਕਿ ਜਿਨ੍ਹਾਂ ਨੇ ਕਿਹਾ ਕਿ ਜਿਹੜਾ ਅੰਬੇਦਕਰ ਦੀਆਂ ਮੂਰਤੀਆਂ ਤੋੜੇਗਾ ਉਸ ਤੇ ਆ ਇਨਾਮ ਰੱਖਾਂਗੇ, ਐ ਮੰਗੇ, ਉਹ ਚੀਜ਼ਾਂ ਕਿਵੇਂ ਦੇਖ ਰਹੇ ਹੋ ਸਭ ਕੁਝ?
ਨਹੀਂ, ਪਹਿਲੀ ਗੱਲ ਪਹਿਲੀ ਗੱਲ ਮੈਨੂੰ ਦੱਸੋ, ਸਿੱਖ ਇਤਿਹਾਸ ਦੇ ਵਿੱਚ ਸਾਡੇ ਆਪਾਂ khalistan ਦੇ ਪੂਰੇ ਹੱਕ 'ਚ ਆ, ਪਰ ਸਾਡੇ ਇਹ ਨਹੀਂ ਹੱਕ ਹੁੰਦਾ ਵੀ ਕਿਸੇ ਦੇ ਧਾਰਮਿਕ ਸਥਾਨ ਤੇ ਜਾਂ ਧਾਰਮਿਕ ਚੀਜ਼ ਨੂੰ ਜਿੱਥੇ ਉਹ ਅਸੀਂ ਮੂਰਤੀਆਂ ਨੂੰ ਨਹੀਂ ਮੰਨਦੇ, ਉਹ ਮੰਨਦੇ ਹੋਗੇ, ਉਹਨਾਂ ਦੇ ਮੂਰਤੀ ਤੇ ਹੱਥ ਲਾਉਣਾ ਸਾਡਾ ਕੋਈ ਨਾ ਸਿੱਖ ਸਿਧਾਂਤ ਦੇ ਨਾਲ। ਆਪਾਂ ਸਿਧਾਂਤ ਭੁੱਲ ਗਏ ਕਿਸੇ ਨਾ ਕਿਸੇ ਨਾ, ਜੇ ਸਾਡਾ ਹਥਿਆਰਬੰਦ ਸੰਘਰਸ਼ ਸੀ, ਸਿਧਾਂਤ ਨਾਲ ਤੁਰਦਾ ਸੀ ਸਾਡਾ ਸੰਘਰਸ਼, ਅਸੀਂ ਸਿੱਖ ਸਿਧਾਂਤ ਤੋਂ ਬਾਹਰ ਆ ਗਏ।
ਹੂੰ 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 ਹੂੰ
ਹੁਣ ਉੱਨੀ ਸੌ ਚੁਰਾਸੀ ਦੇ ਵਿੱਚ ਤੁਸੀਂ ਮੈਨੂੰ ਦੱਸੋ, ਇੱਥੇ ਅਸੀਂ ਵੀ ਇੱਥੇ ਸੀ, ਇੱਕ ਵੀ ਮੰਦਿਰ ਤੇ ਹਮਲਾ ਹੋਇਆ ਜਾਂ ਇੱਕ ਵੀ ਮੰਦਿਰ ਤੇ ਕੋਈ ਗਿਆ ਪ੍ਰੋਟੈਸਟ ਕਰਨ?
ਹੂੰ ਬਿਲਕੁਲ
ਰਾਈਟ?
ਨਹੀਂ,
ਇਹ ਗੱਲਾਂ ਜੇ ਤੁਸੀਂ ਮੈਨੂੰ ਪੁੱਛੋ ਗਲਤ ਆ, ਮੇਰਾ ਓਪੀਨੀਅਨ ਆ, ਸ਼ਾਇਦ ਮੈਂ ਵੀ ਗਲਤ ਹੋਵਾਂ, ਪਰ ਹਾਂ ਜਿਹੜਾ ਇੰਡੀਅਨ ਸਟੇਟ ਆ ਸਾਡਾ, ਉਹਦੇ ਨਾਲ ਵੈਰ ਆ, ਉਹਦਾ ਵਿਰੋਧ ਤਾਂ ਕਰਨਾ ਹੀ ਕਰਨਾ ਜਿੱਥੇ ਵੀ ਹੁੰਦਾ।
ਠੀਕ ਹੈ। ਹੂੰ ਉਹ ਤੇ ਗੁਰਬਾਣੀ ਕਹਿੰਦੀ ਹੈ ਜੇ ਸਕਤਾ ਸਕਤੇ ਕੋ ਮਾਰੇ ਤਾਂ ਮਨ ਰੋਸ ਨਾ ਹੋਈ, ਕਿਉਂਕਿ ਉਹ ਤੇ ਇੱਕ ਬਰਾਬਰ ਦੀ ਟੱਕਰ ਹੈ, ਉੱਥੇ ਲੈਣੀ ਬਿਲਕੁਲ ਜਾਇਜ਼ ਹੈ। ਸਾਡੇ ਗੁਰੂ ਸਾਹਿਬਾਂ ਵੀ ਬਾਬਰ ਨਾਲ ਵੀ ਟੱਕਰ ਲਈ ਤੇ ਅਕਬਰ ਨਾਲ ਵੀ ਲਈ ਤੇ ਔਰੰਗਜ਼ੇਬ ਨਾਲ ਵੀ ਲਈ, ਟੱਕਰ ਉਹਨਾਂ ਦੇ ਨਾਲ ਲੈਣੀ ਇੱਕ ਅਲੱਗ ਗੱਲ ਹੈ। ਜਿਹੜਾ ਆਵਾਮ ਵੰਡਿਆ ਗਿਆ ਹੈ ਸਾਡਾ, ਪੰਜਾਬ ਦੇ ਆਵਾਮ ਦੀ ਮੈਂ ਗੱਲ ਕੀਤੀ ਹੈ, ਉਸ ਨੂੰ ਕਿਵੇਂ ਉਹ ਠੀਕ ਕਿਵੇਂ ਹੋਵੇਗਾ ਇਹ ਚੀਜ਼ਾਂ?
ਓਕੇ, ਪੰਜਾਬ ਦੀ ਆਵਾਮ ਦੀ ਗੱਲ ਕਰੋ, ਪਹਿਲੀ ਗੱਲ ਜਿਹੜੇ ਜਿੱਦਾਂ ਤੁਸੀਂ ਗੱਲ ਕਿਹਾ, ਜਿਹੜੇ ਬੰਦੇ ਸ਼ਹਿਰਾਂ 'ਚ ਕਈ ਵਾਰੀ ਡਰਦੇ, ਉਹ ਨਜ਼ਰ ਨਹੀਂ ਆਉਂਦੇ ਗੱਲ ਕਰਦੇ ਨੂੰ ਹਨਾ।
ਹੂੰ
ਇੱਕ ਤਾਂ ਚਲੋ ਉਹ ਦੇਖਣਾ ਚਾਹੀਦਾ ਵੀ ਕਿੱਥੇ ਰਹਿੰਦੇ ਆ, ਪਾਪੂਲੇਸ਼ਨ ਕਿਹਨਾਂ ਦਾ ਮੈਜੋਰਿਟੀ ਦੇ ਵਿੱਚ ਆ। ਕਈ ਵਾਰੀ ਬੰਦਾ ਡਰਦਾ ਅੰਦਰੋਂ ਬੋਲਦਾ ਨਹੀਂ ਕਰਕੇ ਉਹ ਸਿਸਟਮ। ਇੱਥੇ ਆਪਾਂ ਕੈਨੇਡਾ 'ਚ ਬੈਠੇ ਆ, ਦੇਖੋ khalistan ਦੇ ਝੰਡੇ ਚਾਰ ਚੁਫੇਰੇ ਲੱਗਿਆ ਇੱਥੇ।
ਹੂੰ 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 ਬਿਲਕੁਲ।
ਪਰਸੋਂ ਚੌਥ ਦਾ ਇਲੈਕਸ਼ਨ ਹੋਇਆ ਇੱਥੇ,
ਹੂੰ ਹੂੰ
ਤੀਜਾ ਪਾਰਟੀ ਆਇਆ ਇੱਕ ਜਿਹੜਾ ਕੁਬੈਕ ਦੀ ਆਜ਼ਾਦੀ ਮੰਗਦਾ, ਤੇਈ ਸੀਟ ਉਹ ਲੈ ਗਏ, ਰਾਈਟ?
ਹੂੰ ਹੂੰ ਹੂੰ
ਸੋ ਇੱਥੇ ਪੂਰਾ ਹੱਕ ਆ ਸਾਰਿਆਂ ਕੋਲ ਵੀ ਆਪਾਂ ਆਜ਼ਾਦੀ ਦੀ ਗੱਲ ਕਰੀਏ, ਇਹ ਗੱਲਾਂ ਕਰੀਏ।
ਜੀ।
ਤੁਹਾਨੂੰ ਪਤਾ ਹਿੰਦੁਸਤਾਨ 'ਚ ਕਿਹੜਾ ਹੱਕ ਆ ਕਿਸੇ ਕੋਲ? ਉਹ ਤਾਂ ਕੱਲ ਨੂੰ ਸਵੇਰ ਨੂੰ ਚ
ਨਹੀਂ, ਇੱਥੋਂ ਦੇ ਕਿਊਬਿਕ ਦੀ ਆਜ਼ਾਦੀ ਦੀ ਵੀ ਤੁਸੀਂ ਗੱਲ ਕੀਤੀ ਹੈ ਕਿ ਕਿਊਬਿਕ ਦੀ ਆਜ਼ਾਦੀ ਜੇਕਰ ਹਥਿਆਰਬੰਦ ਸੰਘਰਸ਼ ਦੇ ਨਾਲ ਲੈਣੀ ਹੋਵੇ ਤਾਂ ਉਹਨੂੰ ਤੁਸੀਂ ਕਿਵੇਂ ਦੇਖੋਗੇ?
ਦੇਖੋ, ਇੱਕ ਨਾ ਈਵਨ ਯੂਨਾਈਟਿਡ ਨੇਸ਼ਨ ਦੇ ਮੁਤਾਬਕ ਨਾ ਕੋਈ ਐਂਡ ਹੁੰਦਾ ਵੀ ਬੰਦਾ ਹਥਿਆਰ ਚੱਕ ਸਕਦਾ ਜੇ ਲੋੜ ਪੈਵੇ, ਹਨਾ, ਉਹ ਆਪਣਾ ਹਥਿਆਰਬੰਦ ਡਿਫੈਂਸ ਕਰ ਸਕਦਾ, ਜੋ ਸਾਡੇ ਸਿੱਖਾਂ ਨੇ ਕੀਤਾ।
ਹੂੰ ਹੂੰ ਉਸ ਨੂੰ ਅਸੀਂ ਡਿਫੈਂਸ ਕਹਿ ਲਈਏ?
ਸੋ ਸੋ ਅਸੀਂ ਅਸੀਂ ਡਿਫੈਂਸ ਕਹਿੰਦੇ ਆ।
ਰਾਈਟ।
ਤਾਂ ਕਰਕੇ ਸਿੱਖ ਪਹਿਲੂ ਨਹੀਂ ਕਦੇ ਕਰਦਾ, ਸਿੱਖ ਆਪਣਾ ਡਿਫੈਂਸ ਕਰਦਾ, ਅਗਲਿਆਂ ਦਾ ਡਿਫੈਂਸ ਕਰਦਾ।
ਹੂੰ ਹੂੰ ਜੀ।
ਪਰ ਜਿਹੜਾ ਹਨਾ ਮੇਨ ਪੁਆਇੰਟ ਆ ਹੁਣ ਕਿਊਬੈਕ ਦਾ, ਹੁਣ ਆਹ ਡੈਮੋਕ੍ਰੇਸੀ ਜਿਹੜਾ ਆਪਾਂ ਕੈਨੇਡਾ ਕਹਿੰਦੇ, ਇਹ ਇੱਕ ਮੈਚੁਰ ਡੈਮੋਕ੍ਰੇਸੀ ਆ।
ਹੂੰ ਹੂੰ ਹਾਂ, ਬਿਲਕੁਲ।
ਇੰਗਲੈਂਡ ਲੈ ਲਓ ਜਾਂ ਯੂਕੇ ਲੈ ਲਓ, ਮੈਚੁਰ ਡੈਮੋਕ੍ਰੇਸੀ ਆ। ਉਹਨਾਂ ਨੂੰ ਡਰ ਨਹੀਂ ਸੀ ਰੈਫਰੈਂਡਮ ਕਰਾਉਣ।
ਹੂੰ
ਮੇਰੇ ਇੱਥੇ ਜਾਣ ਤੋਂ ਬਾਅਦ ਦੋ ਰੈਫਰੈਂਡਮ ਹੋਏ ਕਿਊਬੈਕ ਦੇ ਸੋਵਰੈਂਟੀ ਤੇ, ਤਾਂ ਦੋਨੇ ਵਾਰੀ ਹਾਰ ਗਏ ਜਿਹੜੇ ਸੈਪਰੇਟ ਹੋਣਾ ਚਾਹੁੰਦੇ ਸੀ।
ਰਾਈਟ। ਹੂੰ
ਪਰ ਫਿਰ ਵੀ ਸਾਡੇ ਭਰਾਵਾਂ ਵਾਂਗਰ ਇੱਥੇ ਵਿਚਰਦੇ।
ਬਿਲਕੁਲ।
ਤਾਂ ਨਾ ਉਹਦੇ ਲੀਡਰਾਂ ਨੂੰ ਅਰੈਸਟ ਕੀਤਾ ਗਿਆ, ਨਾ ਉਹਨਾਂ ਨੂੰ ਕੁੱਟਿਆ ਮਾਰਿਆ ਗਿਆ, ਨਾ ਇਹੋ ਜਿਹੀ ਜੇ ਕੋਈ ਗੱਲ ਹੋਈ। ਸਕਾਟਲੈਂਡ ਦੀ ਆਜ਼ਾਦੀ ਦੀ ਗੱਲ ਕਰੋ, ਯੂਕੇ 'ਚ ਵੋਟਾਂ ਪਈਆਂ, ਚਲੋ ਉਹ ਹਾਰ ਗਏ, ਉਹਨਾਂ ਦੀ ਨਹੀਂ ਕਿਸਮਤ ਸੀ, ਪਰ ਉਹਨਾਂ ਕੋਲ ਹੱਕ ਸੀ ਪੂਰਾ ਇਸ ਗੱਲ ਦਾ। ਮੇਨ
ਕੀ ਐਦਾਂ ਦਾ ਹੱਕ ਹੈ ਜਿਹੜਾ ਤੁਸੀਂ ਜਿਹੜੀ ਗੱਲ ਕੀਤੀ, ਸੌਰੀ ਮੈਂ ਗੱਲ ਕੱਟਤੀ ਵਿੱਚੋਂ, ਤੁਸੀਂ ਗੱਲ ਪੂਰੀ ਕਰ ਸਕਦੇ ਹੋ, ਪਰ ਮੇਰੇ ਅੰਦਰ ਸਵਾਲ ਆ ਗਿਆ, ਮੈਂ ਗੱਲ ਕਰਤੀ। ਇਸ ਤਰ੍ਹਾਂ ਦੇ ਹੱਕ ਦਾ ਤੇ ਯੂਜ਼ ਸਿਮਰਨਜੀਤ ਸਿੰਘ ਮਾਨ ਨਹੀਂ ਪੰਜਾਬ ਦੇ ਵਿੱਚ ਕਰ ਰਹੇ ਔਰ ਕਈ ਚਿਰਾਂ ਤੋਂ ਕਰ ਰਹੇ।
ਜਿਹੜਾ ਹੱਕ ਦੀ ਗੱਲ ਆ ਨਾ, ਜਿਹੜਾ ਮਰਜ਼ੀ ਕਰੇ, ਪਰ ਜਦ ਬਾਈਲੈਟਰਲੀ ਜਿੱਦਾਂ ਕਹਿ ਦੋ ਵੀ ਇੱਕ ਪਾਸਾ ਜਿਹੜਾ ਬਾਈਲੈਟਰਲ ਰਿਲੇਸ਼ਨ ਦੇ ਵਿੱਚ ਮੈਚੁਰ ਨਹੀਂ, ਇੰਡੀਅਨ ਸਟੇਟ ਡਰਪੋਕ ਸਟੇਟ ਆ, ਉਹ ਮੈਚੁਰ ਇਨਫ ਨਹੀਂ ਪਏ ਕਹਿਣ ਨੂੰ ਪਏ ਹਾਂ ਪਏ ਡੈਮੋਕ੍ਰੇਸੀ ਆ ਤੇ ਤੁਸੀਂ ਪਾਓ ਵੋਟਾਂ ਜਾਂ ਤੁਸੀਂ ਕਰੋ ਕੰਮ।
ਹੂੰ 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 ਜੀ। ਅੱਛਾ।
ਕੈਨੇਡਾ ਇੱਕ ਮੈਚੁਰ ਸਟੇਟ ਆ, ਸੈਲਫ ਕੌਨਫੀਡੈਂਸ ਵਿੱਚ ਵੀ ਹੈ ਕੈਨੇਡਾ 'ਚ, ਯੂਕੇ 'ਚ ਸੈਲਫ ਕੌਨਫੀਡੈਂਸ ਵਿੱਚ ਵੀ ਸੀ ਤੇ ਚਲੋ ਵੋਟਾਂ ਪਾਓ, ਸਾਨੂੰ ਨਹੀਂ ਲੱਗਦਾ ਤੁਸੀਂ ਜਿੱਤਣਾ, ਪਰ ਤੁਹਾਡੇ ਕੋਲ ਪੂਰਾ ਅਧਿਕਾਰ ਆ, ਫੰਡਿੰਗ ਵੀ ਲੈ ਲਓ, ਤੁਸੀਂ ਸਾਡੇ ਤੋਂ ਫੰਡਿੰਗ ਵੀ ਲੈ ਕੇ ਕਰੋ।
ਹੂੰ ਹੂੰ ਜੀ। ਹੂੰ ਹੂੰ ਜੀ ਜੀ।
ਤਾਂ ਪਰ ਇੰਡੀਆ ਜਿਹੜਾ ਸਟੇਟ ਇੱਕ ਕਹਿ ਦੋ ਗਿੱਦੜ ਸਟੇਟ ਆ, ਡਰਪੋਕ ਸਟੇਟ ਆ, ਉਹਨਾਂ ਨੇ ਡਰਪੋਕ ਨੇ ਕਦੇ ਨਹੀਂ ਦਰਵਾਜ਼ਾ ਖੋਲਣਾ ਅਗਲੇ ਲਈ।
ਹੂੰ ਹੂੰ ਮੰਨ ਲਓ ਮੈਂ ਇੱਕ ਸਵਾਲ ਇੱਥੇ ਹੋਰ ਕਰਦਾ ਵਾਂ, ਵੈਸੇ ਤੇ ਸੰਭਵ ਨਹੀਂ ਹੈ, ਪਰ ਆਪਣੀ ਦੋਨਾਂ ਦੀ ਗੱਲਬਾਤ ਚੱਲ ਰਹੀ ਹੈ, ਇਹ ਦਰਸ਼ਕਾਂ ਨੇ ਦੇਖਣਾ ਹੈ। ਮੈਂ ਐਦਾਂ ਕਹਿੰਦਾ ਕਿ ਮੰਨ ਲਓ ਇੰਡੀਆ ਵੋਟਾਂ ਪਵਾ ਹੀ ਦਿੰਦਾ ਕਿ ਲਓ ਜੀ ਰੈਫਰੈਂਡਮ ਦੀਆਂ ਵੋਟਾਂ ਪਾ ਲਓ, ਉਸ ਤੋਂ ਬਾਅਦ ਬਾਈ ਦੀ ਵੇ khalistan ਦਾ ਜਿਹੜਾ ਪੱਖ ਹੈ ਉਹਨਾਂ ਵੋਟਾਂ ਦੇ ਵਿੱਚ ਉਹ ਹਾਰ ਜਾਂਦਾ ਹੈ, ਕੀ ਉਸ ਤੋਂ ਬਾਅਦ ਇਹ ਮੁੱਦਾ ਖਤਮ ਹੋ ਜਾਏਗਾ ਜਾਂ ਫਿਰ ਵੀ ਚੱਲੇਗਾ?
ਹੂੰ ਨਹੀਂ, ਬਿਲਕੁਲ ਨਹੀਂ ਖਤਮ ਹੋਣਾ। ਦੇਖੋ, ਇੱਥੇ ਪਹਿਲੀ ਗੱਲ ਸਾਨੂੰ ਪੂਰਾ ਆਸ ਆ ਜੇ ਇਦਾਂ ਦੇ ਦਿਨ ਕਦੇ ਆਵੇ, ਪਰ ਮੈਨੂੰ ਲੱਗਦਾ ਨਹੀਂ ਪਈ ਇੰਡੀਆ ਨੇ ਸਾਨੂੰ ਜੀਓ ਪੋਲੀਟੀਕਲ ਆਹੋ ਜੀਓ ਪੋਲੀਟੀਕਲੀ ਕੁਝ ਦੁਨੀਆ 'ਚ ਹਲਚਲ ਹੋਊਗੀ ਐਡ ਮੇਜਰ ਪਾਵਰਾਂ ਦੀ, ਫੇਰ ਸਾਡੇ ਵੋਟਾਂ ਦਾ ਕੁਝ ਬਣਨਾ ਨਹੀਂ ਤਾਂ।
ਹਾਂ, ਉਹ ਤੇ ਮੈਂ ਪਹਿਲਾਂ ਹੀ ਕਹਿ ਦਿੱਤਾ।
ਹੂੰ
ਆਪਾਂ ਆਪਾਂ ਚਲੋ ਜ਼ਿਆਦਾ ਦੂਰ ਨਾ ਜਾਈਏ, ਪਰ ਇਸ ਗੱਲ ਦੇ ਵਿੱਚ ਆ ਕਿਊਬੈਕ ਦੇ ਜਿੱਦਾਂ ਆਪਾਂ ਗੱਲ ਕਰਦੇ ਆ, ਸਕਾਟਿਸ਼ ਨੈਸ਼ਨਲ ਪਾਰਟੀ ਦੀ ਜਿਹਦੀ ਆਪਾਂ ਗੱਲ ਕਰਦੇ ਆ, ਉਹ ਹਾਰ ਗਈ ਸੀ ਇਲੈਕਸ਼ਨ, ਹਜੇ ਵੀ ਲੱਗੇ ਉਹ, ਹਜੇ ਵੀ ਕਿਊਬੈਕ ਦੀ ਪਾਰਟੀ ਪਾਵਰ ਚ ਪ੍ਰੋਵਿੰਸ਼ੀਅਲੀ, ਤਾਂ ਤੇਈ ਸੀਟਾਂ ਫੇਰ ਫੈਡਰਲੀ ਲੈ ਗਈ, ਹਨਾ?
ਜੀ ਹੂੰ ਹੂੰ ਜੀ
ਸੋ ਜੀਂਦੇ ਤਾਂ ਹੈਗੇ ਉਹ, ਭਾਵੇਂ ਭਾਵੇਂ ਪੰਜਾਹ ਪਲੱਸ ਇੱਕ ਨਹੀਂ ਮਿਲਿਆ।
ਹੂੰ
ਤਾਂ ਦੂਜੀ ਗੱਲ ਨਾ, ਸਿੱਖ ਸਿਧਾਂਤ ਦੇ ਵਿੱਚ ਡੈਮੋਕ੍ਰੇਸੀ ਮੈਚਿੰਗ ਨਹੀਂ ਕਦੇ ਹੁੰਦੀ।
ਹੂੰ ਫਿਰ ਕਿਹੜਾ ਸਿਧਾਂਤ ਚੱਲੇਗਾ? ਡੈਮੋਕ੍ਰੇਸੀ ਅੱਜ ਕੱਲ੍ਹ ਨਹੀਂ ਲੈ ਕੇ ਚੱਲਾਂਗੇ, ਰਾਜਾ ਸਿਸਟਮ ਚੱਲੇਗਾ ਸਾਡੇ?
ਨਹੀਂ ਨਹੀਂ, ਡੈਮੋਕ੍ਰੇਸੀ ਦਾ ਮੇਰਾ ਕਹਿਣ ਦਾ ਮਤਲਬ ਜਿਹੜਾ ਵੋਟਾਂ ਪਲੱਸ ਇੱਕ ਸਿਸਟਮ ਹੈ ਨਾ, ਇਹ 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 ਸਿਸਟਮ ਬਣਿਆ ਮੈਚੁਰ ਡੈਮੋਕ੍ਰੇਸੀਆਂ ਲਈ। ਇੱਥੇ ਹੁਣ ਇੰਡੀਆ ਦੇ ਵਿੱਚ ਮੈਂ ਸ਼ਰਾਬ ਵੰਡ ਕੇ ਜਿਹੜੀ ਮਰਜ਼ੀ ਵੋਟ ਲੈ ਲੂੰ, ਰਾਈਟ?
ਹੂੰ
ਮੈਂ ਤੁਹਾਨੂੰ ਦੱਸੂਗਾ, ਮੈਨੂੰ ਲੱਗਦਾ ਦੋ ਹਜ਼ਾਰ ਛੇ ਦੀ ਗੱਲ ਸੀ, ਮੈਂ ਦੋ ਹਜ਼ਾਰ ਛੇ ਦੇ ਵਿੱਚ ਮੈਂ ਉਦੋਂ ਮੈਂ ਦੋ ਹਜ਼ਾਰ ਛੇ ਦੇ ਵਿੱਚ ਉਹ ਗੱਲ ਕੀਤੀ ਸੀ ਵੀ ਵੀ ਆਪਣੇ
ਉਹ ਸੌਰੀ। ਹਾਂਜੀ।
ਮੈਂ ਦੋ ਹਜ਼ਾਰ ਛੇ ਦੇ ਵਿੱਚ ਇੱਕ ਬੰਦੇ ਨੂੰ ਹਨਾ ਕਿਹਾ ਸੀ, ਉਹ ਥਾਣਾ ਆਪਣੇ ਮੰਡੀ ਆਪਣਾ ਪਿੰਡ 'ਚ, ਤਾਂ ਉਹ ਬੰਦਾ ਸ਼ਰਾਬ ਮੰਗੇ ਮੇਰੇ ਤੋਂ, ਤਾਂ ਮੈਂ ਕਿਹਾ ਚੱਲ ਮੈਂ ਤੈਨੂੰ ਭੋਆ ਲੈ ਕੇ ਦੇ ਦੂੰ, ਤੂੰ khalistan ਦੇ ਨਾਅਰੇ ਲਾ ਦੱਸ ਆਪਣੇ ਥਾਣੇ ਦੇ ਸਾਹਮਣੇ।
ਜੀ ਹੂੰ ਹੂੰ <laughs> ਜੀ
ਉਹਨੇ ਲਾਈ ਵਿਚਾਰੇ ਗਰੀਬ ਨੇ, ਰਾਈਟ?
ਹੂੰ ਹੂੰ ਹੂੰ
ਉਹ ਯਾਰ ਗਰੀਬ ਬੰਦੇ ਤੋਂ ਉੱਥੇ ਜੋ ਮਰਜ਼ੀ ਕਹਾ ਦਿਓ ਤੁਸੀਂ, ਹਿੰਦੁਸਤਾਨ ਜਿੰਦਾਬਾਦ ਵੀ ਕਹਿ ਦਿਓ, ਮੁਰਦਾਬਾਦ ਵੀ ਕਹਿ ਦਿਓ, ਉੱਥੇ ਹਾਲਾਤ ਆ ਲੋਕਾਂ ਦਾ ਇਸ ਟਾਈਮ।
ਹੂੰ ਜੀ ਹੂੰ ਹੂੰ ਜੀ। ਇਹ ਇੱਕ ਮੇਰਾ ਹੋਰ ਸਵਾਲ ਹੈ, ਮੰਨ ਲਓ khalistan ਬਣ ਜਾਂਦਾ ਹੈ ਤੇ ਜਿਵੇਂ ਇੰਡੀਆ ਪਾਕਿਸਤਾਨ ਆਪਸ ਵਿੱਚ ਦੁਸ਼ਮਣ ਦੇਸ਼ ਨੇ, ਇਸੇ ਤਰ੍ਹਾਂ ਕੀ khalistan ਤੇ ਇੰਡੀਆ ਦੁਸ਼ਮਣ ਦੇਸ਼ ਰਹਿਣਗੇ ਜਾਂ ਕੈਨੇਡਾ ਤੇ ਅਮਰੀਕਾ ਵਾਂਗ ਇੱਕ ਦੂਸਰੇ ਦੇ ਦੋਸਤ ਦੇਸ਼ ਰਹਿਣਗੇ, ਜਾਂ ਜਿਵੇਂ ਨੇਪਾਲ ਤੇ ਇੰਡੀਆ ਦੋਸਤ ਹੈ?
ਹੂੰ ਦੇਖੋ, ਜਿਹੜਾ ਇੰਡੀਆ ਦਾ ਕਨਸੈਪਟ ਆ, ਪਹਿਲੀ ਗੱਲ ਹੈ ਨਾ, ਜੇ ਹਿਸਾਬ ਨਾਲ ਇੰਡੀਆ ਬਣਿਆ, ਜਿੱਦਾਂ ਮੈਂ ਜ਼ਿਕਰ ਕਰਦਾ ਸੀ ਕਿ ਇੰਡੀਆ ਬਣਿਆ ਬ੍ਰਿਟਿਸ਼ ਸਿਸਟਮ ਦੇ ਮਾਡਲ ਤੇ, ਉਹਨਾਂ ਨੇ ਕੁਝ ਚੇਂਜ ਨਹੀਂ ਕੀਤਾ ਉੱਨੀ ਸੌ ਸੰਤਾਲੀ ਤੋਂ ਬਾਅਦ। ਜਿਹੜਾ ਉਹਨਾਂ ਦਾ ਪਲੇਬੁੱਕ ਉਹ ਸੇਮ ਆ।
ਹੂੰ
ਜਿਹੜਾ ਪਲੇਬੁੱਕ ਹੁੰਦਾ ਡਿਸਰਪਸ਼ਨ ਦਾ, ਉਹ ਬ੍ਰਿਟਿਸ਼ ਦਾ ਸਿਸਟਮ ਦਾ ਸੀ।
ਹੂੰ ਹੂੰ
ਸਾਨੂੰ ਪਤਾ ਵੀ ਹਿਸਟੋਰੀਕਲੀ ਅੰਗਰੇਜ਼ਾਂ ਨੇ ਕਿੰਨਾ ਡਿਸਰਪਸ਼ਨ ਦੁਨੀਆ ਵਾਈਡ ਕੀਤਾ, ਕਿੰਨੇ ਜੈਨੋਸਾਈਡ ਕੀਤੇ, ਕਿੰਨਾ ਸਾਰਾ ਕੁਝ ਕੀਤਾ ਆਪਣਾ ਰਾਜ ਕਾਇਮ ਰੱਖਣ ਨੂੰ।
ਹੂੰ
ਇਹ ਇੰਡੀਆ ਉਹੀ ਪਲੇਬੁੱਕ ਯੂਜ਼ ਕਰਦਾ। Indian Penal Code imperial penal code ਹੁੰਦਾ ਸੀ, ਲਾਈਕ ਹਜੇ ਤੱਕ ਪੀਨਲ ਕੋਡ ਨਹੀਂ ਬਦਲਿਆ ਗਿਆ ਇਹਨਾਂ ਲਈ ਲੋਕਤੰਤਰ ਦੇ ਹਿਸਾਬ ਨਾਲ।
ਹੂੰ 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 ਰਾਈਟ। ਹੂੰ ਹੂੰ
ਸੋ ਜੇ ਅਸੀਂ ਗੱਲ ਕਰੀਏ ਆਪਣੇ ਫਰੈਂਡਲੀ ਰਿਲੇਸ਼ਨ ਦੇ, ਚਲੋ ਹਰ ਦੇਸ਼ ਰਿਲੇਸ਼ਨ ਤਾਂ ਰੱਖਦਾ, ਭਾਵੇਂ ਅੱਜ ਵੀ ਪਾਕਿਸਤਾਨ ਤਾਂ ਇੰਡੀਆ ਦੇ ਵਿਗੜੇ ਹੋਆ, ਪਰ ਫੋਨ ਤਾਂ ਚੱਕਦੇ ਇੱਕ ਦੂਜੇ ਦੇ, ਤਾਰ ਤੇ ਗੱਲ ਹੁੰਦੀ ਆ, ਟ੍ਰੇਡ ਦੇ ਜਾਂਦਾ, ਭਾਵੇਂ ਪਾਣੀ ਭਾਵੇਂ ਦੋ।
ਹੂੰ ਫਿਰ ਵੀ ਹਾਂ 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 ਨਹੀਂ, ਉਹ ਉਹ ਗੱਲ ਹੁੰਦੀ ਹੈ, ਪਰ ਐਦਾਂ ਨਹੀਂ ਹੁੰਦੀ ਕਿ ਜਿਵੇਂ ਇੱਥੋਂ ਅਸੀਂ ਅਮਰੀਕਾ ਨੂੰ ਚਲੇ ਜਾਂਦੇ ਆ ਜਾਂ ਅਮਰੀਕਾ ਵਾਲੇ ਇੱਧਰ ਆ ਜਾਂਦੇ ਆ।
ਹੁਣ ਅੱਜ ਕੱਲ ਅਮਰੀਕਾ ਵਾਲੇ ਵੀ ਥੋੜੀ ਹੈ, ਤੁਹਾਨੂੰ ਪਤਾ ਟਰੰਪ ਸਾਹਿਬ ਵੀ ਥੋੜੀ ਆ, ਜਿੱਦਾਂ ਇੰਡੀਆ ਵਾਲਾ ਹਾਲਾਤ ਦੇ ਜਾਂਦਾ।
ਮਤਲਬ ਦੁਸ਼ਮਣ ਦੇਸ਼ ਰਹਿਣਗੇ। ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਦੋਸਤੀ ਨੇੜ ਜਾਂ ਉਹ ਚੀਜ਼ ਨਹੀਂ ਹੋ ਪਾਏਗੀ।
ਦੇਖੋ ਉਹਨਾਂ ਦੀ ਉਹਨਾਂ ਦੇਖੋ ਜਿਹੜਾ ਜਿਹੜਾ ਸਿੱਖ ਕੌਮ ਆ ਤੁਹਾਡੇ ਸਾਹਮਣੇ ਆਪਾਂ ਬੜਾ ਜਿੱਦਾਂ ਕਹਿ ਦੋ ਸਿੱਖ ਕੌਮ ਆਪਣਾ ਸਿੱਖ ਕੌਮ ਬੜਾ, ਜਿੱਦਾਂ ਕਹਿ ਦਿਓ ਪਈ ਲਾਈਕ ਫੋਰਗਿਵਿੰਗ ਕੌਮ ਆ, ਰਾਈਟ?
ਹਾਂਜੀ।
ਆਪਾਂ ਅੱਗੇ ਤੁਰਨ ਵਾਲੇ ਕੌਮ ਆ।
ਜੀ।
ਪਰ ਇਸ਼ੂ ਕੀ ਆ, ਜਦ ਮੂਹਰੇ ਨਿਆਣੇ ਆ, ਰਾਈਟ, ਉਹ ਨਿਆਣਿਆਂ ਨੂੰ ਸਮਝਾਉਣਾ ਕਈ ਵਾਰੀ ਔਖਾ ਹੁੰਦਾ ਹਨਾ।
ਹਾਂ ਹਾਂ ਹਾਂ। ਹੂੰ ਹੂੰ ਹੂੰ।
ਸੋ ਆਪਾਂ ਜਿੰਨਾ ਚਿਰ ਇੰਡੀਆ ਨਿਆਣਪੁਣਾ ਨਹੀਂ ਛੱਡ ਸਕਦਾ, ਆਪਾਂ ਕਿੱਦਾਂ ਸਾਂਝ ਰੱਖਾਂਗੇ? ਇਹ ਜ਼ਰੂਰ ਹੋਊਗਾ, ਜਿਸ ਦਿਨ ਖਾਲਿਸਤਾਨ ਬਣੂਗਾ, ਇੰਡੀਆ ਨੇ ਟਰਾਈ ਕਰਨਾ ਉਹਨੂੰ ਡੀਸਟੇਬਲਾਈਜ਼ ਕਰਨ ਨੂੰ, ਇਹੋ ਜਿਹੀ ਚੀਜ਼ਾਂ ਕਰੂ।
ਹੂੰ ਹੂੰ ਜਿਵੇਂ ਪਾਕਿਸਤਾਨ ਜਾਂ ਉਹ ਚੱਲ ਰਿਹਾ ਹੈ।
ਉਹ ਚੱਲ ਰਿਹਾ ਆਪਸ ਵਿੱਚ ਹੀ ਹੈ ਨਾ। ਪਰ ਦੇਖੋ ਹੁਣ ਉਹ ਸਾਡੇ ਤੇ ਪਿਆ ਸੀ ਕਿੰਨਾ ਮੈਚੁਰ ਆ ਉਹਨੂੰ। ਜੇ ਆਪਾਂ ਦੇਸ਼ ਲੈ ਲਿਆ, ਫਿਰ ਸਾਡਾ ਵੀ ਹ- ਫਰਜ਼ ਬਣਦਾ ਦੇਸ਼ ਨੂੰ ਪ੍ਰੋਟੈਕਟ ਕਰਨ ਨੂੰ, ਰਾਈਟ?
ਹੂੰ ਹੂੰ।
ਅਸੀਂ ਵੀ ਦੇਸ਼ ਦਾ ਸੁਰੱਖਿਆ ਲਈ ਏਜੰਸੀਆਂ ਵੀ ਖੜੇ ਕਰੂੰਗੇ, ਸਭ ਕੁਝ ਕਰੂੰਗੇ।
ਤੁਸੀਂ ਕਿਹੜਾ ਖਾਲਿਸਤਾਨ ਚਾਹੁੰਦੇ ਹੋ, ਅਜੋਕੇ ਪੰਜਾਬ ਵਾਲਾ ਜਾਂ ਮਹਾਰਾਜਾ ਰਣਜੀਤ ਸਿੰਘ ਵਾਲੇ ਪੰਜਾਬ ਵਾਲਾ?
ਵੀ ਕਿਹੜਾ ਸਿੱਖ ਨਹੀਂ ਚਾਹੁੰਦਾ ਮਹਾਰਾਜਾ ਰਣਜੀਤ ਸਿੰਘ ਵਾਲਾ ਪੰਜਾਬ ਹੋਵੇ? ਪਰ ਚਲੋ ਉਹ ਵੀ ਟਾਈਮ।
ਵਕੀਲ ਸਾਹਿਬ, ਮੈਂ ਹੁਣ ਇੱਕ ਅਗਲਾ ਸਵਾਲ ਇਹਦੇ ਤੋਂ ਕਰ ਦੇਵਾਂ। ਮਹਾਰਾਜਾ ਰਣਜੀਤ ਸਿੰਘ ਵਾਲਾ ਪੰਜਾਬ ਜਦੋਂ ਅਸੀਂ ਲਵਾਂਗੇ, ਉਹਦੇ ਵਿੱਚ ਹਰਿਆਣਾ ਵੀ ਆਏਗਾ, ਐਮ ਰਾਈਟ?
ਬਿਲਕੁਲ।
ਹਿਮਾਚਲ ਵੀ ਆਏਗਾ, ਐਮ ਰਾਈਟ? ਰਾਜਸਥਾਨ ਵੀ ਉਹਦੇ ਚ ਆ ਸਕਦਾ ਹੈ। ਦਿੱਲੀ ਤੱਕ ਦਾ ਅਸੀਂ ਉਹ ਇੱਕ ਸਰਕਲ ਬਣਾ ਕੇ ਚੱਲਦੇ ਹਾਂ ਤੇ ਦੂਸਰੀ ਸਾਈਡ ਤੋਂ ਪਾਕਿਸਤਾਨ ਦਾ ਪੰਜਾਬ ਹੈ ਜਿਹੜਾ ਪਿਸ਼ਾਵਰ ਤੱਕ ਦਾ ਅਸੀਂ ਉਹਦੇ ਵਿੱਚ ਲੈ ਕੇ ਚੱਲਦੇ ਹਾਂ। ਐਮ ਰਾਈਟ ਔਰ ਰੋਂਗ?
ਦੇਖੋ, ਜਿਹੜਾ ਆਪਣੇ ਸਿੱਖਾਂ ਦਾ ਲੱਤ ਖਿੱਚਣ ਦਾ ਸਿਸਟਮ ਹੈ ਨਾ, ਜੇ ਆਪਾਂ ਉਹ ਬੰਦ ਕਰੀਏ ਪਹਿਲਾਂ, ਫਿਰ ਤੁਸੀਂ ਦਿੱਲੀ ਦੀ ਗੱਲ ਕਰਦੇ, ਆਪਾਂ ਬੇਜਿੰਗ ਤੱਕ ਜਾ ਸਕਦੇ, ਰਾਈਟ?
ਹਾਂ।
ਉਧਰਲੇ ਪਾਸੇ ਮਾਸਕੋ ਤੱਕ ਜਾ। ਯਾਰ, ਜਿਹੜੀਆਂ ਗੱਲਾਂ ਹੁੰਦੀਆਂ ਪਏ ਤੁਸੀਂ, ਅਸੀਂ ਸਿੱਖ ਕੌਮ ਕਦੇ ਨਾ ਹਾਰੇ ਜੇ ਸਿੱਖ ਸਿੱਖ ਨੂੰ ਨਾ ਮਾਰੇ, ਰਾਈਟ? ਸੋ ਜੇ ਆਪਾਂ ਲੱਤਾਂ ਖਿੱਚਣ ਨੂੰ ਹਟ ਸਕਦੇ ਹਾਂ ਨਾ, ਇੱਕ ਨਾ ਸਾਡੇ ਲੀਡਰੀ ਲੋਕੀ ਛੱਡੇ ਤੇ ਹਾਂ ਮੈਂ ਵੱਡਾ ਲੀਡਰ, ਮੇਰੀ ਗੱਲ ਸੁਣੋ। ਹਰ ਬੰਦਾ ਗਲਤ ਵੀ ਹੁੰਦਾ, ਹਰ ਬੰਦਾ ਸਹੀ ਹੁੰਦਾ, ਹਰ ਬੰਦੇ ਦੇ ਸਹੀ ਪੁਆਇੰਟ ਵੀ ਹੁੰਦੇ, ਗਲਤ ਪੁਆਇੰਟ ਵੀ ਹੁੰਦੇ। ਜਿੰਨਾ ਚਿਰ ਅਸੀਂ ਟੇਬਲ ਤੇ ਬਹਿੰਦੇ ਨਹੀਂ ਇਕੱਠੇ, ਭਾਵੇਂ ਸਿੱਖ ਵਿਦਵਾਨ ਹੋਣ, ਭਾਵੇਂ ਸਿੱਖ ਲੀਡਰਸ਼ਿਪ ਹੋਣ, ਰਾਈਟ, ਕੁਝ ਫੈਸਲੇ ਨਾਲੇ ਸਾਨੂੰ ਆਜ਼ਾਦੀ ਤੋਂ ਬਾਅਦ ਲੈਣੇ ਚਾਹੀਦੇ ਆ।
ਹੂੰ ਬਿਲਕੁਲ।
ਆਪਾਂ ਲੜੀ ਜਾਂਦੇ ਕਿਸ ਗੱਲਾਂ ਤੇ, ਕੋਈ ਧਾਰਮਿਕ ਗੱਲਾਂ ਤੇ, ਕੋਈ ਪੰਥਕ ਗੱਲਾਂ ਤੇ, ਕੋਈ ਗੱਲਾਂ ਜਿਹੜਾ ਸੈਂਸ ਨਹੀਂ ਬਣਦੀ। ਜਦ ਹੁਣ ਇੱਕ ਹੋਮਲੈਸ ਬੰਦਾ, ਰਾਈਟ, ਇੱਕ ਹੋਮਲੈਸ ਬੰਦਾ ਕਹੀ ਜਾਵੇ ਕਿ ਮੈਂ ਨਾ ਫਲਾਨਾ ਪੈਂਟ ਕੋਟ ਪਾਵੇ, ਜਿਹੜਾ ਮਰਜ਼ੀ ਪੈਂਟ ਕੋਟ ਪਾਵੇ, ਹੋਮਲੈਸ ਆ।
ਹੂੰ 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 ਹੂੰ
ਸਿੱਖ ਕੌਮ ਦਾ ਆਹੀ ਹਾਲਾਤ ਆ, ਅਸੀਂ ਹੋਮਲੈਸ ਇਸ ਟਾਈਮ ਆ, ਤਾਂ ਅਸੀਂ ਇੱਕ ਦੂਜੇ ਨਾਲ ਲੜੀ ਜਾਂਦੇ ਕਹਿੰਦੇ ਆ, ਰਾਈਟ?
ਹੂੰ ਹੂੰ ਜੀ।
ਉਹ ਸਾਨੂੰ ਬੰਦ ਕਰਨਾ ਚਾਹੀਦਾ ਪਹਿਲਾਂ, ਫਿਰ ਆਪਾਂ ਗਾਂਹ ਜਾ ਸਕਦੇ। ਤਾਂ ਦੂਜੀ ਗੱਲ, ਕੋਈ ਕੋਈ ਬੰਦਾ ਦੂਜੇ ਬੰਦੇ ਨਾਲ ਜ਼ਿਆਦਾ ਨਹੀਂ ਖਾਲਿਸਤਾਨੀ।
ਹੂੰ ਹੂੰ
ਜਿਹੜਾ ਸਿੱਖ ਹੈ ਨਾ, ਰੋਜ਼ ਰਾਜ ਕਰੇਗਾ ਖਾਲਸਾ, ਉਸ ਕਨਸੈਪਟ ਤੇ ਤੁਰਦਾ ਜਾਂ ਉੱਠਦਾ, ਹਰ ਸਿੱਖ ਤੁਰਦਾ, ਭਾਵੇਂ ਖਾਲਿਸਤਾਨੀ ਕਹਿੰਦਾ ਆਪਣੇ ਆਪ ਨੂੰ, ਭਾਵੇਂ ਨਹੀਂ ਕਹਿੰਦਾ, ਰਾਜ ਕਰੇਗਾ ਖਾਲਸੇ ਤੇ ਤਾਂ ਚਾਹੁੰਦਾ ਸਿੱਖ, ਰਾਈਟ? ਸੋ ਜਿੰਨਾ ਚਿਰ ਅਸੀਂ ਉਹ ਮੁੱਖ ਨਹੀਂ ਰੱਖਦੇ, ਅਸੀਂ ਐਜ਼ you can see ਆਪਾਂ ਇੱਕ ਕਦੋਂ ਪੀਰੀਅਡ ਦੇ ਵਿੱਚ ਆ ਤੇ ਸਾਨੂੰ ਵਰਕ ਕਰਨਾ ਪੈਣਾ ਤੇ ਖਾਲਿਸਤਾਨ ਦੇ ਮੂਵਮੈਂਟ ਨੂੰ ਥੋੜੀ ਤੇਜ਼ੀ ਦੇ ਵਿੱਚ ਅਲਾਈਵ ਕਰਨਾ।
ਹੂੰ ਹੂੰ
ਈਵਨ ਦੋ ਪਿਛਲੇ ਪੰਜਾਂ ਸਾਲਾਂ, ਸੱਤਾਂ ਸਾਲਾਂ 'ਚ ਬਹੁਤ ਜ਼ੋਰ ਸ਼ੋਰ ਨਾਲ ਨਿਆਣਿਆਂ ਦੇ ਵਿੱਚ ਜਾਗ੍ਰਿਤੀ ਆਈ ਆ।
ਹੂੰ ਹੂੰ
ਹੁਣ ਤੁਸੀਂ ਦੇਖੋਗੇ ਇੱਥੇ ਕਿੰਨੇ ਸਟੂਡੈਂਟ ਆ, ਇੰਡੀਆ ਦੇ ਵਿੱਚ ਉਹ ਦੱਸਦੇ ਵੀ ਸਾਨੂੰ ਤਾਂ ਪਤਾ ਨਹੀਂ ਸੀ ਵੀ ਸਾਡੇ ਸਿੱਖ ਕੌਮ ਨਾਲ ਆਹ ਗੱਲਾਂ ਹੋਈਆਂ।
ਹੂੰ ਹੂੰ ਹੂੰ
ਉਹ ਇੱਕ ਕਹਿ ਦੋ ਵੀ ਮਾਨਸਿਕ ਗੱਲ ਆ ਵੀ ਲਾਈਕ ਇਹਨਾਂ ਨੂੰ ਪਤਾ ਨਹੀਂ ਵੀ ਸਾਡੇ ਨਾਲ ਹੋਇਆ ਕੀ, ਰਾਈਟ?
ਹੂੰ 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 ਹੂੰ
ਹੁਣ ਉਹਨਾਂ ਨੂੰ ਹੌਲੀ ਹੌਲੀ ਜਾਗ੍ਰਿਤੀ ਆਈ ਜਾਂਦੀ ਆਈ ਜਾਂਦੀ, ਉਹ ਆਪਣੇ ਰਿਸ਼ਤੇਦਾਰਾਂ ਨੂੰ ਦੱਸਦੇ ਆ। ਪਰ ਇੱਕ ਗੱਲ ਆ, khalistan ਜ਼ਰੂਰ ਬਣੂਗਾ, ਰਾਈਟ?
ਹੂੰ
ਹੁਣ ਅਸੀਂ ਪ੍ਰੈਡਿਕਟ ਨਹੀਂ ਕਰ ਸਕਦੇ ਕਦੋਂ ਬਣੂਗਾ ਜਾਂ ਕਿਸ ਹਿਸਾਬ ਦਾ ਉਹ ਡੈਮੋਕ੍ਰੇਸੀ ਹੋਊਗਾ, ਕੀ ਹੋਊਗਾ।
ਨਹੀਂ, ਉਹਦਾ ਬਲੂ ਪ੍ਰਿੰਟ ਦੇਖੋ ਜੀ, ਇੱਕ ਇੱਕ ਨਾਮ ਦੇਣਾ ਇੱਕ ਹੁੰਦਾ ਬਲੂ ਪ੍ਰਿੰਟ ਦੇਣਾ। ਜਿਹੜੇ ਅਸੀਂ ਚੱਲੇ ਆ, ਜਦੋਂ ਅਸੀਂ ਕੋਈ ਵੀ ਇੱਕ ਬਿਲਡਿੰਗ ਹੀ ਉਸਾਰਨੀ ਹੁੰਦੀ ਹੈ ਛੋਟੀ ਜੀ, ਉਸ ਦਾ ਪਹਿਲਾਂ ਅਸੀਂ ਇੱਕ ਮੈਪ ਬਣਾਉਂਦੇ ਹਾਂ, ਹਰ ਚੀਜ਼ ਦਾ ਰੋਡ ਮੈਪ ਹੁੰਦਾ ਹੈ।
ਪਰ ਪਰ ਭਾਈ ਸਾਹਿਬ
ਉਹ ਕੀ ਬਣਾਇਆ ਹੋਇਆ ਅਜੇ ਤਾਂ ਤੁਸੀਂ ਵਕੀਲ ਹੋ, ਮੈਂ ਵਕੀਲ ਹੋਣ ਦੇ ਨਾਤੇ ਕਿਉਂਕਿ ਤੁਹਾਨੂੰ ਪੁੱਛ ਰਿਹਾ।
ਪਰ ਪਰ ਭਾਈ ਸਾਹਿਬ ਮੈਂ ਮੈਂ ਤੁਹਾਨੂੰ ਦੱਸੂਗਾ, ਅਸੀਂ ਸਿੱਖ ਕੌਮ ਇਸ ਕੰਮ ਤੇ ਫੇਲ ਆ, ਬਿਲਕੁਲ ਫੇਲ ਆ। ਭਾਵੇਂ ਸਿਮਰਨਜੀਤ ਮਾਨ ਆ, ਭਾਵੇਂ ਹੋਰ ਜਥੇਬੰਦੀਆਂ ਜਿਹੜੇ ਆਹ ਡੈਮੋਕ੍ਰੈਟਿਕ ਤਰੀਕੇ ਨਾਲ ਚੱਲਦੇ ਹਨਾ। ਮੈਂ ਜੁਝਾਰੂ ਸਿੰਘਾਂ ਦੀ ਨਹੀਂ ਗੱਲ ਕਰਦੇ, ਉਹਨਾਂ ਦਾ ਤਰੀਕਾ ਹੋਰ ਸੀ, ਉਹ ਬਲੂ ਪ੍ਰਿੰਟ ਦਾ ਨਹੀਂ ਸੀ, ਉਹ ਡਿਫੈਂਸ ਦਾ ਸੀ।
ਹਾਂ ਹਾਂ
ਪਰ ਜਿਹੜੇ ਆਹ ਕਹਿ ਦੋ ਵੀ ਬੁੱਧੀਜੀਵੀ ਲੋਕ ਆ ਜਾਂ ਇਹੋ ਜਿਹੇ, ਹੁਣ ਜਦ ਸਕਾਟਲੈਂਡ ਦਾ ਭਾਈ ਸਾਹਿਬ ਇੰਡੀਪੈਂਡੈਂਸ ਵੋਟ ਹੋਇਆ ਹਨਾ, ਹਰ ਘਰ ਸਕਾਟਲੈਂਡ ਦੇ ਵਿੱਚ ਛੇ ਸੌ ਪੇਜ ਇੱਕ ਟੈਲੀਫੋਨ ਬੁੱਕ ਜਿੱਡਾ ਡਿਲੀਵਰ ਕੀਤਾ ਗਿਆ ਮੈਨੀਫੈਸਟੋ, ਜਿਹੜੇ ਬੰਦੇ ਆਜ਼ਾਦੀ ਚਾਹੁੰਦੇ ਸੀ।
ਹੂੰ ਹੂੰ ਰਾਈਟ ਹੂੰ ਹੂੰ
ਉਹਦੇ ਵਿੱਚ ਹਰ ਚੀਜ਼ ਦਾ ਜ਼ਿਕਰ ਕੀਤਾ ਵੀ ਅਸੀਂ ਪਰਮਾਣੂ ਹਥਿਆਰ ਰੱਖਣੇ, ਨਹੀਂ ਰੱਖਣੇ, ਸਾਡਾ ਡਾਕ ਸਿਸਟਮ ਕਿੱਦਾਂ ਚੱਲੂਗਾ, ਸਾਡੇ ਕਰੰਸੀ ਕਿੱਦਾਂ ਚੱਲੂਗੀ, ਸਾਡੀ ਬੈਂਕਿੰਗ ਸਿਸਟਮ ਕਿੱਦਾਂ ਚੱਲੂਗੀ।
ਹੂੰ ਹੂੰ ਹੂੰ
ਇਹ ਸਾਰੀਆਂ ਗੱਲਾਂ ਜਿੱਦਾਂ ਕਹਿ ਦੋ ਵੀ ਲਾਈਕ ਇੱਕ ਬਲੂਪ੍ਰਿੰਟ ਦੇ ਤਰ੍ਹਾਂ ਤੁਸੀਂ ਆਨਲਾਈਨ ਰੀਡ ਕਰ ਸਕਦੇ।
ਬਿਲਕੁਲ
ਛੇ ਸੌ ਪੇਜ ਉਹਨਾਂ ਨੇ ਪੂਰਾ ਤਿਆਰ ਕੀਤਾ। ਆਪਾਂ ਪਾਉਂਡ ਰੱਖਣਾ, ਅਸੀਂ ਆਪ ਦੀ ਕਰੰਸੀ ਰੱਖਣੀ, ਕੀ ਕਰਨਾ, ਹਰ ਚੀਜ਼ ਉਹਨਾਂ ਨੇ ਜ਼ਿਕਰ ਕੀਤਾ ਸੀ।
ਹੂੰ ਹੂੰ ਹੂੰ
ਤੇ ਹੁਣ ਤੁਸੀਂ ਦੱਸੋ, ਆਪਣੇ ਚਾਲੀ ਸਾਲ ਹੋ ਗਏ ਸਾਡੇ ਇਸ ਸੰਘਰਸ਼ ਦੇ ਵਿੱਚ, ਕਿਸੇ ਨੇ ਤਿਆਰ ਕੀਤੀ ਇਹ ਚੀਜ਼ ਸਾਡੇ ਲਈ?
ਹੂੰ
ਹੁਣ ਜੇ ਅਸੀਂ ਅਸੀਂ ਐਜ਼ ਪਾਰਟ ਆਫ khalistan ਜੇ ਆਪਾਂ ਬਣ ਗਏ, ਅਸੀਂ ਟ੍ਰੇਡ ਰੱਖਣਾ ਇੰਡੀਆ ਨਾਲ, ਅਸੀਂ ਟੈਰਿਫ ਲਾਉਣੇ ਆ, ਇੱਥੇ ਤੱਕ ਗੱਲ ਸਾਨੂੰ ਜ਼ਿਕਰ ਕਰਨੀ, ਜੇ ਸਾਡੇ ਕੋਲ ਇੱਥੇ ਤੱਕ ਸਾਨੂੰ ਜ਼ਿਕਰ ਕਰਨੀ ਚਾਹੀਦੀ ਆ, ਸਾਡੇ ਕੈਪੀਟਲ ਪਨਿਸ਼ਮੈਂਟ ਹੋਊਗਾ ਸਾਡੇ ਦੇਸ਼ ਵਿੱਚ ਜਾਂ ਨਹੀਂ ਹੋਊਗਾ, ਉਹ ਸਾਰੀਆਂ ਗੱਲਾਂ ਸਕਾਟਲੈਂਡ ਵਾਲਿਆਂ ਨੇ ਕੀਤੀਆਂ ਸੀ।
ਹੂੰ ਹੂੰ
ਜੇ ਤੁਸੀਂ ਰੀਅਲੀ ਟੇਬਲ ਤੇ ਆਉਣਾ ਸੀਰੀਅਸ ਹੋ ਕੇ, ਆਹ ਗੱਲਾਂ ਚਾਹੀਦੀਆਂ, ਮੈਨੀਫੈਸਟੋ ਚਾਹੀਦਾ, ਹਰ ਚੀਜ਼ ਦਾ ਜ਼ਿਕਰ ਹੋਣਾ ਚਾਹੀਦਾ, ਤੁਹਾਡੇ ਆਰਮ ਫੋਰਸਸ ਕਿੱਦਾਂ ਸਪੋਰਟ ਹੋਊਗੇ।
ਹੂੰ
ਅਮ ਹੁਣ ਜਿੱਦਾਂ ਪੰਜਾਬ ਕਹਦੇ ਪਏ ਲੈਂਡ ਲੌਕਡ ਵੀ ਹੋ ਸਕਦਾ ਕੰਟਰੀ, ਰਾਈਟ? ਤੇ ਤੁਹਾਡਾ ਕੀ ਡਿਫੈਂਸ ਸਿਸਟਮ ਹੋਊਗਾ, ਕੀ ਰੇਡਾਰ ਸਿਸਟਮ ਹੋਊਗਾ, ਤੁਹਾਡੇ ਇੰਟਰਨੈਸ਼ਨਲ ਏਅਰਲਾਈਨਸ ਦੀ ਐਗਰੀਮੈਂਟ ਕਿੱਦਾਂ ਬਣਨੀ ਡਿਫਰੈਂਟ ਡਿਫਰੈਂਟ ਕੰਟਰੀਆਂ ਨਾਲ, ਹਨਾ? ਸੋ ਉਹ ਆਪਾਂ ਜਿਹੜੀ ਗੱਲ ਕਰਦੇ ਆ, ਇਹ ਬਿਨਾ ਮੈਨੀਫੈਸਟੋ ਤੋਂ ਗੱਲ
ਹੂੰ
ਸਾਨੂੰ ਅੱਗੇ ਜਾਣ ਦਾ ਜਿੱਦਾਂ ਕਹਿ ਦੋ ਵੀ ਅਸੀਂ ਕਾਬਲ ਨਹੀਂ, ਰਾਈਟ?
ਹੂੰ ਹੂੰ ਅੱਛਾ, ਮੇਰਾ ਇੱਕ ਲਾਸਟ ਬਰਨਿੰਗ ਸਵਾਲ ਰਹੇਗਾ, ਇਸ ਦੇ ਨਾਲ ਹੀ ਆਪਾਂ ਸਮਾਪਤੀ ਕਰ ਰਹੇ ਹਾਂ।
ਸੋ ਕਿਸੇ ਨੂੰ ਤਿਆਰ ਕਰਨਾ ਪੈਣਾ।
ਤੁਸੀਂ khalistan ਬਣਾਉਣਾ ਚਾਹੁੰਦੇ ਹੋ, ਇਹ ਤੁਸੀਂ ਵੀ ਜਾਣਦੇ ਹੋ, ਪੰਜਾਬ 'ਚ ਬਣਾਉਣਾ ਹੈ। ਇਸ ਤੋਂ ਇਲਾਵਾ ਸਿੱਖ ਜਿਹੜੇ ਉਹਨੇ ਹੁਣ ਪੰਜਾਬ 'ਚ ਨਹੀਂ ਰਹਿੰਦੇ ਜਿੰਨੇ ਪੰਜਾਬ ਤੋਂ ਬਾਹਰ ਉੱਤਰ ਪ੍ਰਦੇਸ਼, ਰਾਜਸਥਾਨ ਜਾਂ ਹੋਰ ਸਟੇਟਾਂ ਦੇ ਵਿੱਚ ਰਹਿੰਦੇ ਨੇ, ਕੀ ਉਹਨਾਂ ਸਿੱਖਾਂ ਦਾ ਉਹੀ ਦੇਸ਼ ਰਹੇਗਾ ਜਾਂ ਉਹ ਸਿੱਖ ਇੱਧਰ ਆਉਣਗੇ, ਜਾਂ ਉਹ ਸਿੱਖਾਂ ਦੇ ਬਾਰੇ 'ਚ ਕਿਹੋ ਜਿਹੀ ਪਲੈਨਿੰਗ ਹੈ ਜਿਹੜੀ ਹੋਏਗੀ, ਜਾਂ ਕੀ ਉਹ ਫਿਰ ਜਿਵੇਂ ਹੁਣ ਭਾਰਤ ਦੇ ਮੁਸਲਮਾਨ ਭਾਰਤ ਪੱਖੀ, ਪਾਕਿਸਤਾਨ ਦੇ ਮੁਸਲਮਾਨ ਪਾਕਿਸਤਾਨ ਪੱਖੀ, ਸਿੱਖਾਂ ਦਾ ਵੀ ਇਦਾਂ ਹੀ ਹੈ, ਜਿਹੜੇ ਸਿੱਖ ਭਾਰਤ 'ਚ ਰਹਿੰਦੇ ਆ ਉਹ ਭਾਰਤ ਪੱਖੀ।
ਹੂੰ ਹੂੰ
ਅਸੀਂ ਨੋ ਡਾਊਟ ਇੱਥੇ ਰਹਿ ਕੇ ਕੈਨੇਡਾ ਮੁਰਦਾਬਾਦ ਨਹੀਂ ਕਹਿੰਦੇ ਕਿਉਂਕਿ ਅਸੀਂ ਕੈਨੇਡਾ ਪੱਖੀ।
ਆਹੋ ਆਹੋ
ਅਮਰੀਕਾ ਵਾਲੇ ਇਹ ਨਹੀਂ ਕਹਿੰਦੇ ਕਿ ਟਰੰਪ ਸਾਹਿਬ ਨੇ ਗਲਤ ਕੀਤਾ ਹੈ ਕੈਨੇਡਾ ਤੇ ਟੈਰਿਫ ਲਾ ਕੇ, ਉਹ ਕਹਿੰਦੇ ਠੀਕ ਹੈ, ਉਹਨਾਂ ਨੂੰ ਕਰਨਾ ਚਾਹੀਦਾ।
ਆਹ ਕੀਤਾ।
ਹੁਣ ਐਵੇਂ ਹੀ ਇਹ ਸਿੱਖਾਂ ਦੇ ਵਿੱਚ ਇੱਕ ਹੋਰ ਵੀ ਲਕੀਰ ਖਿੱਚੀ ਜਾਏਗੀ।
ਦੇਖੋ, ਇਹ ਤਾਂ ਹੋਣਾ, ਇਹ ਗੱਲ ਹੋਣੀ ਆ। ਦੇਖੋ, ਕੁਛ ਸਿੱਖ ਰਹੋਗੇ ਉੱਥੇ ਜਿਹੜੇ ਕਹੋਗੇ ਵੀ ਅਸੀਂ ਪੱਕੇ ਭਾਰਤ ਦੇ ਕਹਿ ਦੋ ਪੇ ਸੋਲਜਰ ਆ, ਫੁੱਟ ਸੋਲਜਰ ਆ, ਪੇ ਅਸੀਂ ਤੁਰਨਾ ਜਿੱਦਾਂ ਭਾਰਤ ਮਾਤਾ ਸਾਨੂੰ ਕਹਵੇ, ਹਨਾ। ਹੁਣ ਪਰ ਇੱਕ ਗੱਲ ਭਾਈ ਸਾਹਿਬ ਮੈਂ ਤੁਹਾਨੂੰ ਕਹਿਣਾ, ਹੁਣ ਜਿੱਦਾਂ ਜੂਇਸ਼ ਕਮਿਊਨਿਟੀ ਨੂੰ ਇਜ਼ਰਾਈਲ ਮਿਲਿਆ, ਇਜ਼ਰਾਈਲ ਸਟੇਟ ਦੇ ਆਲੇ ਦੁਆਲੇ ਹੌਸਟਾਈਲ ਨੇਸ਼ਨ ਵੀ ਆ, ਪਰ ਉਸ ਹੌਸਟਾਈਲ ਨੇਸ਼ਨ ਵਿੱਚ ਵੀ ਕੁਝ ਜੂ ਰਹਿੰਦੇ ਆ, ਜੂ ਕੈਨੇਡਾ 'ਚ ਵੀ ਰਹਿੰਦੇ ਆ, ਰਾਈਟ? ਜੂ ਰਹਿੰਦੇ ਈਜਿਪਟ ਦੇ ਵਿੱਚ, ਜੂ ਰਹਿੰਦੇ ਟਿਊਨੀਸ਼ੀਆ ਦੇ ਵਿੱਚ, ਜੂ ਰਹਿੰਦੇ ਯੂਰਪ, ਗ੍ਰੀਸ, ਇਟਲੀ, ਜਿਹੜੇ ਆਲੇ ਦੁਆਲੇ ਕੰਟਰੀ ਆ। ਸੋ ਇਹ ਤਾਂ ਨਹੀਂ ਜ਼ਰੂਰੀ ਗੱਲ ਪਈ ਹਰ ਸਿੱਖ ਉੱਥੇ ਮੂਵ ਹੋਊਗਾ। ਜੇ ਤਾਂ ਤੁਸੀਂ ਮੈਨੂੰ ਕਹਿ ਦੋ ਮੈਂ ਤਾਂ ਕੈਨੇਡਾ ਦਾ ਜੰਮਪਲ ਆ, ਰਾਈਟ, ਮੈਂ ਹੁਣ ਸਾਰਾ ਕੁਝ ਵੇਚ ਕੇ ਉੱਥੇ ਜਾਊਂਗਾ, ਉਹ ਬਹੁਤ ਮੁਸ਼ਕਲ ਗੱਲ ਆ।
ਹੂੰ ਹੂੰ ਨਹੀਂ ਜਾਓ,
ਜ਼ਰੂਰ ਆਪਾਂ ਜਾਵਾਂਗੇ, ਅਸੀਂ ਮਦਦ ਕਰਾਂਗੇ, ਨਹੀਂ ਅਸੀਂ ਮਦਦ ਕਰਾਂਗੇ, ਅਸੀਂ ਆਪਣੇ ਪਿੰਡ 'ਚ, ਆਪਣੇ ਏਰੀਏ 'ਚ ਆਪਾਂ ਜੋ ਵੀ ਆਪਾਂ ਕਰ ਸਕਦੇ ਜਦੋਂ ਦੇਸ਼ ਬਣੂਗਾ ਅਸੀਂ ਕਰਾਂਗੇ।
ਵੈਸੇ ਜਾਵਾਂਗੇ ਅਸੀਂ, ਉਹਨਾਂ ਨੂੰ ਮਿਲਾਂਗੇ ਇੱਕ। ਬਿਲਕੁਲ। ਹੂੰ
ਪਰ ਇਸ ਮੌਕੇ ਜੇ ਤੁਸੀਂ ਕਹਿ ਦੋ ਕਿ ਸਾਰੇ ਸਿੱਖ ਇੱਥੋਂ ਉੱਠ ਕੇ ਮੂਵ ਹੋ ਗਏ, ਹਾਂ ਬਹੁਤ ਜ਼ਿਆਦੇ ਹੋ ਗਏ, ਕਰਕੇ ਬਹੁਤ ਸਿੱਖ ਆ ਜਿਹੜੇ ਬਾਹਰ ਆਏ ਇਸ ਕਰਕੇ ਕਰਕੇ ਉੱਥੇ ਆਜ਼ਾਦੀ ਦਾ ਨਿੱਘ ਮਾਣਨ ਦਾ ਮੌਕਾ ਨਹੀਂ ਮਿਲਿਆ।
ਹੂੰ
ਸੋ ਉਹ ਸਿੱਖ ਜ਼ਰੂਰ ਵਾਪਸ ਜਾਓਗੇ, ਪਰ ਹਾਂ ਜਦ khalistan ਬਣੂਗਾ ਇੱਕ ਰਾਈਟ ਆਫ ਰਿਟਰਨ ਹੋਣਾ ਚਾਹੀਦਾ ਹਰ ਸਿੱਖ ਲਈ, ਭਾਵੇਂ ਉਹ ਯੂਪੀ ਦਾ ਭਾਵੇਂ ਕੈਨੇਡਾ ਦਾ, ਹਨਾ, ਉਹਨੂੰ ਉੱਥੇ ਜਿੱਦਾਂ ਹੋਣਾ ਚਾਹੀਦਾ, ਰਾਈਟ?
ਹੂੰ ਬਹੁਤ ਵਧੀਆ ਜੀ, ਤੁਸੀਂ ਇਹ ਵਿਚਾਰਾਂ ਦੀ ਸਾਂਝ ਪਾਈ ਤੇ ਸਾਧ ਸੰਗਤ ਜੀ ਆਸ ਕਰਦੇ ਹਾਂ ਵਕੀਲ ਸਾਹਿਬ ਸਨ, ਬੜੇ ਲੌਜੀਕਲੀ ਉਹਨਾਂ ਨੇ ਬਹੁਤ ਸਾਰੇ ਉਹ ਜੋ ਕਾਮਨ ਕੁਐਸਚਨ ਹਰ ਬੰਦੇ ਦੇ ਮਨ ਚ ਆਉਂਦੇ ਆ, ਉਹ ਕੁਐਸਚਨ ਮੈਂ ਇਹਨਾਂ ਨੂੰ ਕੀਤੇ ਨੇ, ਇਹਨਾਂ ਨੇ ਉਹਨਾਂ ਦਾ ਲੌਜਿਕਫੁਲੀ ਹੈ ਜਿਹੜਾ ਉਹ ਉੱਤਰ ਦਿੱਤਾ।
ਸੋ
ਆਸ ਕਰਦੇ ਹਾਂ ਕਿ ਤੁਹਾਨੂੰ ਇਹ ਚੀਜ਼ਾਂ ਚੰਗੀਆਂ ਲੱਗੀਆਂ ਹੋਣਗੀਆਂ, ਤੁਹਾਡੇ ਗਿਆਨ ਦੇ ਵਿੱਚ ਕੁਝ ਵਾਧਾ ਹੋਇਆ ਹੋਵੇਗਾ। ਸਾਡਾ ਇੱਕ ਹੀ ਪਰਪਸ ਤੁਹਾਡੀ ਸੋਚ, ਤੁਹਾਡੇ ਗਿਆਨ, ਤੁਹਾਡੇ ਵਿਚਾਰਾਂ ਨੂੰ ਵਾਧਾ ਕਰਨਾ ਹੈ। ਉਸ ਤੋਂ ਬਾਅਦ ਅੱਗੇ ਉਸ ਨੂੰ ਤੁਸੀਂ ਸੋਚਣਾ ਹੈ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ। ਚਲਦੇ ਚੱਲਦੇ ਕੀ ਕਹੋਗੇ
ਤਾਂ ਇਹ ਇੱਕ ਇੱਕ ਚੀਜ਼ ਮੈਂ ਬਸ ਐਂਡ ਤੇ ਕਹਿਣਾ ਚਾਹੁੰਦਾ ਪਈ ਕਈ ਵਾਰੀ ਕੁਛ ਸਿੱਖ ਹਨਾ ਆਪਣੇ ਸੈਲਫ ਕੌਨਫੀਡੈਂਸ ਘਟਾਉਂਦੇ ਆ, ਉਹ ਸਮਝਦੇ ਪਏ ਨਹੀਂ ਕਿੱਦਾਂ ਬਣੂਗਾ ਦੇਸ਼ ਫਲਾਨਾ, ਵੀ ਆਹ ਨਹੀਂ ਹੁੰਦਾ, ਆਹ ਨਹੀਂ ਹੁੰਦਾ, ਸਾਡੇ ਕੋਲ ਪਾਣੀ ਨਹੀਂ ਹੋਣਾ, ਸਾਡੇ ਕੋਲ ਆਹ ਨਹੀਂ ਹੋਣਾ, ਦੁਸ਼ਮਣ ਆਲੇ ਦੁਆਲੇ ਹੋਣੇ ਆ।
ਜੀ?
ਪਰ ਇੱਕ ਗੱਲ ਆ, ਸਾਡੇ ਕੌਮ ਦੀ ਤਰੱਕੀ ਵੀ ਦੇਖੋ, ਜਿਹੜੇ ਦੇਸ਼ 'ਚ ਆਪਾਂ ਗਏ ਆ ਨਾ, ਭਾਵੇਂ ਪੰਜਾਂ ਸਾਲਾਂ ਦਸਾਂ ਸਾਲਾਂ ਚ ਆਪਾਂ ਸਾਡੀ ਕਮਿਊਨਿਟੀ ਵੈਲ ਨੋਨ ਹੋ ਜਾਂਦੀ, ਅਸੀਂ ਲੰਗਰ ਵੀ ਛਕਾਉਂਦੇ ਆ, ਸਭ ਕੁਝ ਕਰਦੇ ਆ, ਅਸੀਂ ਲੀਡਰ ਵੀ ਬਣ ਜਾਂਦੇ ਉਸ ਕੰਟਰੀਆਂ ਦੇ ਵਿੱਚ। ਸੋ ਜੇ ਆਪਾਂ ਬਾਹਰ ਆ ਕੇ ਕਿਸੇ ਦੇ ਕੰਟਰੀ 'ਚ ਆਪਾਂ ਇਹ ਕੰਮ ਕਰ ਸਕਦੇ ਗੈਸਟ ਹੋ ਕੇ, ਅਸੀਂ ਆਪਣਾ ਦੇਸ਼ ਨਹੀਂ ਬਣਾ ਸਕਦੇ? ਉਹ ਤਾਂ ਸੌਖਾ ਕੰਮ ਆ, ਉਹ ਤਾਂ ਦੋ ਮਿੰਟਾਂ ਦਾ। ਹੌਸਲਾ ਰੱਖੋ, ਆਪ ਆਪਣੇ ਆਪ 'ਚ ਬਲੀਵ ਕਰੋ, ਤਾਂ ਜਦ ਤੁਸੀਂ ਬਲੀਵ ਕਰੋਗੇ ਕਿ ਹਾਂ ਅਸੀਂ ਕਰ ਸਕਦੇ, ਸਭ ਕੁਝ ਹੋ ਜਾਂਦਾ ਮਹਾਰਾਜ ਦੇ ਆਸਰੇ ਨਾਲ।
ਬਹੁਤ ਵਧੀਆ ਜੀ, ਤੁਹਾਡੀ ਪੋਜ਼ਿਟਿਵ ਸੋਚ, ਇਸ ਸੋਚ ਨੂੰ ਮੈਂ ਬਹੁਤ ਚੰਗਾ ਸਮਝਦਾ ਤੇ ਆਸ ਕਰਦਾ ਹਾਂ ਕਿ ਇਹ ਤੁਹਾਡੀ ਸੋਚ ਹੈ ਜਿਹੜੀ ਉਹ ਅੱਗੇ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।